ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਅੱਜ ਯਸ਼ ਯੂਵੀ ਦੀ ਮੰਮੀ ਕਹਿੰਦੇ ਸੀ ਕਿ ਸਟੈਂਡ ਲਿਆਉਣਾ, ਕੱਪੜੇ ਸੁਕਾਉਣ ਦੇ ਉੱਪਰ ਜਾ ਕੇ ਪਾਉਣ ਦੀ ਕੋਠੇ ਤੇ ਬਹੁਤ ਮੁਸ਼ਕਲ ਆਉਂਦੀ, ਬਾਰ-ਬਾਰ ਉੱਪਰ ਨਹੀਂ ਜਾਇਆ ਜਾਂਦਾ। ਤੇ ਸਟੈਂਡ ਲਿਆਉਣਾ, ਕਿੰਨੇ ਦਿਨਾਂ ਤੋਂ ਕਹਿੰਦੀ ਸਟੈਂਡ ਲਿਆਉਣਾ, ਸਟੈਂਡ ਲਿਆਉਣਾ। ਤੇ ਅੱਜ ਅਸੀਂ ਚੱਲੇ ਹਾਂ ਸਟੈਂਡ ਲੈਣ ਤੇ ਜਾ ਕੇ ਉੱਥੇ ਤੁਹਾਨੂੰ ਵਿਖਾਉਂਦੇ ਹਾਂ। ਹੋਰ ਵੀ ਉੱਥੇ ਦੁਕਾਨ ਦੇ ਉੱਤੇ ਬਹੁਤ ਵੈਰਾਈਟੀ ਹੈ, ਕਾਫੀ ਚੀਜ਼ਾਂ ਹੈਗੀਆਂ ਵਾ ਤੇ ਉੱਥੇ ਤੁਹਾਨੂੰ ਵਿਖਾਉਂਦੇ ਹਾਂ। ਤੇ ਵਾਹਵਾ ਪ੍ਰਾਈਸ ਬੜੀ ਰੀਜ਼ਨੇਬਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ, ਤੇ ਜਿਸ ਦੁਕਾਨ 'ਤੇ ਤੁਹਾਨੂੰ ਲੈ ਕੇ ਚੱਲੇ ਹਾਂ, ਉੱਥੇ ਦੁਕਾਨ 'ਤੇ ਕਾਫੀ ਵੈਰਾਈਟੀ ਹੈ, ਕਾਫੀ ਆਈਟਮਾਂ ਹੈਗੀਆਂ ਵਾ।
ਠੀਕ ਠਾਕ ਹੋ ਸਾਰੇ?
ਬਾਕੀ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਹਾਂ। ਤੇ ਚਲੋ ਫਿਰ ਚੱਲੀਏ। ਚਲੋ ਜੀ, ਚਲੋ ਆਇਓ। ਲੈ ਆ ਸਾਰੇ ਕੰਬਲ ਹੈ ਭਾਜੀ, ਡਬਲ ਡਬਲ ਬੈੱਡ ਦੇ ਕੰਬਲ।
ਇਹਦੇ ਚ ਜਿੰਨੇ ਹੈਗੇ
ਵਿਖਾ ਦੀ ਉਹਨੂੰ ਜਾ ਕੇ ਮੋਟੋ ਨੂੰ।
ਰਹਿਣ ਦਾ ਐਵੇਂ ਲੈ ਜਾ ਬਾਹਰ ਹੀ ਆ। ਇੱਥੇ ਕੱਢ ਪਾ ਦੋ ਹੋਰ ਆ ਫੜੋ। ਐਵੇਂ ਨਾ ਕਰੋ।
ਲਓ ਜੀ, ਅਸੀਂ ਲੈ ਆਏ ਸਟੈਂਡ। ਤੇ ਇੱਧਰ ਲਿਆਓ ਬਾਹਰ, ਬਾਹਰ ਲਿਆ ਖੋਲ। ਉਹ ਨਹੀਂ, ਇੱਥੇ ਐਡਾ ਵੱਡਾ ਥੋੜ੍ਹੀ ਹੋਣਾ, ਇੱਥੇ ਖੋਲ
ਨਹੀਂ ਖੋਲ ਜਾਣਾ ਹੈ।
ਯਾਰ, ਬਾਹਰ ਲਿਆ ਨਾ, ਖੁੱਲੀ ਜਗ੍ਹਾ ਇੱਥੇ ਲਾਉਣਾ ਵਾ। ਇੱਥੇ ਖੋਲ ਨਾ, ਬਾਹਰ ਲਿਆ ਕੇ ਲਓ, ਲਾਈਟ ਜਗਾ ਦੇ ਉਧਰ। ਕੱਪੜੇ ਟੰਗਣ 'ਚ ਬੜੀ ਮੁਸ਼ਕਲ ਆਉਂਦੀ ਸੀ, ਬਾਰ ਬਾਰ ਉੱਪਰ ਕੋਠੇ ਜਾਣਾ ਪੈਂਦਾ, ਸੁੱਕਣੇ ਪਾਉਣ 'ਚ ਬੜੀ ਮੁਸ਼ਕਲ ਆਉਂਦੀ ਉੱਪਰ ਜਾਣਾ। ਨਾਲ ਹੀ ਮੀਂਹ ਆ ਜਾਣਾ, ਅੱਗੋਂ ਦਿਨ ਵੀ ਉਹੋ ਜਿਹੇ ਗਏ ਆ। ਇੱਧਰੋਂ ਪਾਓ, ਨਾਲ ਹੀ ਮੀਂਹ ਆ ਗਿਆ, ਫੇਰ ਲਾਓ, ਭੱਜੇ ਜਾਓ। ਪਾ ਦੇ ਲੰਮੇ ਪਾ। ਇਹ ਵੀ ਇੱਕ ਚਾਅ ਹੁੰਦਾ ਵਾ ਜਿਹੜਾ ਜਨਾਨੀਆਂ ਦਾ ਪੂਰਾ ਹੋ ਜਾਂਦਾ ਵਾ। ਲੱਤਾਂ ਮਾਰਦੇ ਜਾਓ ਉੱਪਰ ਦੇ। ਲੱਗ ਜੂਗਾ ਕਿ ਦੱਸਾਂ?
ਤੁਹਾਨੂੰ ਹੀ ਲੱਗਣਾ।
ਕੋਈ ਨਹੀਂ, ਉਹ ਵੀ ਖੋਲ, ਇਹਨੂੰ ਪਾ ਦੇ ਲੰਮੇ, ਇਹਨੂੰ ਰੱਖ ਦੇ ਥੱਲੇ, ਰੱਖ ਦੇ ਥੱਲੇ, ਉਹ ਖੋਲ।
ਉਹ ਵੀ ਖੋਲ। ਬਸ ਠੀਕ ਹੈ, ਠੀਕ ਹੈ, ਰੱਖ ਦੇ।
ਨਹੀਂ, ਇਹ ਪੇਚ ਹੈ।
ਪੇਚ ਨਹੀਂ ਹੁੰਦਾ।
ਪੇਚ
ਉਹਦੇ ਉੱਪਰ ਲਿਆ, ਉਹਨੂੰ ਉੱਪਰ ਲਿਆ ਹਿੱਸੇ ਨੂੰ। ਚੱਲ ਬਸ ਇਸ ਤਰ੍ਹਾਂ ਹੀ ਉਹਨੇ, ਠੀਕ ਹੈ, ਇਸ ਤਰ੍ਹਾਂ ਹੀ ਆ।
ਨਹੀਂ,
ਉਹ ਨਹੀਂ, ਇਸ ਤਰ੍ਹਾਂ ਹੀ ਆ।
ਇੰਨਾ ਉੱਚਾ ਨਹੀਂ।
ਉਹ ਐਡਾ ਹੀ ਵੱਡਾ ਹੋਣਾ ਯਾਰ। ਧਿਆਨ ਨਾਲ, ਧਿਆਨ ਨਾਲ, ਹੱਥ ਨਾ ਹੋ ਜਾਏ। ਚਲੋ ਲੰਮੇ ਪਾ ਦੇ ਬਸ। ਬੋਰਡ ਲਾ ਦੇ। ਵੱਖਰੀਆਂ ਕਰ ਪਾਈਪਾਂ ਸਾਰੀਆਂ। ਇਹਨੂੰ ਰਹਿਣ ਦੇ ਇੱਥੇ ਥੱਲੇ ਲੰਮੇ, ਉਹਨੂੰ ਕੱਢ ਪਹਿਲਾਂ ਅੱਗੇ ਨੂੰ ਪਾਈਪਾਂ ਕਰ।
ਇਹ ਬਾਹਰ ਵਾਲੀ ਸਾਈਡ ਜਾਣਾ।
ਆਹੋ, ਮੈਂ ਕਰ ਦਿੰਦਾ।
ਐਵੇਂ
ਹੂੰ। ਉਹ ਵਾਲੀ ਹਿੱਸਾ, ਉਹ ਵਾਲਾ। ਇਹ ਦੋਵੇਂ ਬੰਨੇ ਹੀ ਆ।
ਦੋਨੋਂ ਕਰ।
ਹੂੰ, ਧੱਕਾ। ਬਸ ਠੀਕ।
ਸਾਰੀਆਂ ਇੱਕੋ ਜਿਹੀਆਂ ਵੇਖੋ।
ਹੂੰ, ਸਾਰੀ ਇੱਦਾਂ ਹੀ।
ਹੈਗੀਆਂ ਨਹੀਂ, ਫਰਕ ਹੈ।
ਉਹ ਪਹਿਲਾਂ ਨਟ ਪਾ। ਇੱਕ ਲੱਗ ਗਿਆ, ਬਸ ਠੀਕ ਹੈ। ਸਾਰੇ ਇੱਦਾਂ ਹੀ ਕੱਸਣੇ, ਜਿੰਨੇ ਵੀ ਛੇ ਹੈਗੇ ਸਾਰੀਆਂ ਲਾ ਦੇ ਰਾਡਾਂ ਨੂੰ। ਸਾਰੇ ਨਟ ਖੋਲ ਦੇ ਇੱਕ ਇੱਕ ਕਰਕੇ।
ਅੱਛਾ, ਠੀਕ ਹੈ।
ਜਦੋਂ ਭਾਰ ਪੈ ਗਿਆ ਤਾਂ ਇੱਦਾਂ ਹੀ।
ਨਹੀਂ, ਵੱਡੀਆਂ ਛੋਟੀਆਂ।
ਛੋਟੀ ਫੜ ਲਾ।
ਉਹੀ ਆ, ਪੇਚ ਖੋਲ ਲੈਣਾ ਸਾਰੇ ਪਹਿਲਾਂ। ਬਸ ਇਦਾਂ ਹੀ ਕਰੀ ਜਾ। ਕਿੰਨੀਆਂ ਰਹਿ ਗਈਆਂ? 1, 2, 3, 5, 6।
ਸੈੱਟ ਲੈ ਕੇ
6 ਪਈਆਂ ਹਜੇ।
ਛੇ। ਅੱਛਾ, ਉਹ ਤਿੰਨ ਉੱਪਰ ਵੀ ਹੋਣੇ।
ਰਾਡਾਂ ਹੀ ਵਾਹਵਾ ਹੋ ਗਈਆਂ ਤੇ। ਇਹ ਤੇ ਵਾਹਵਾ ਕੱਪੜੇ ਆਏ ਨੇ।
ਆਟਾ ਨਹੀਂ।
ਰੋਡ ਹੈਗੀਆਂ, ਵਾਹਵਾ ਕੱਪੜੇ ਆਏ ਨੇ ਤੇ।
ਆਹ।
ਇੰਨੇ ਦੇ ਇੰਨੇ ਹੈਂ, ਹਾਂ, ਇੰਨੇ ਦੇ ਉੱਪਰ ਤਾਰ ਤੇ ਨਹੀਂ ਪੈਣੇ ਜਿੰਨੇ ਇੱਥੇ ਪਏ ਨੇ। ਉਹ ਵੀ ਉੱਪਰ ਤਾਰ ਦੇ ਫੇਰ ਉੱਪਰ ਜਾ ਕੇ ਬਨੇਰੇ ਤੇ ਪਾਉਣੇ ਪੈਂਦੇ।
ਗਰਮੀ ਬਹੁਤ ਆ।
ਉਹ ਵੀ ਲਾ ਲੈਣਾ ਪੱਖਾ ਅੰਦਰਲਾ। ਅੰਦਰ ਵੀ ਪੱਖੇ ਦੀ ਹਵਾ ਬਾਹਰ ਆਉਂਦੀ ਹੈ। ਕਰ ਹੀ ਲਿਆ ਸਟੈਂਡ ਫਿਟ ਤੂੰ। ਮੈਂ ਤਾਂ ਕਿਹਾ ਨਹੀਂ ਲੱਗੂਗਾ ਤੇਰੇ ਕੋਲ।
ਮੈਂ ਕਰ ਨਹੀਂ ਸਕਦੀ?
ਕਿਉਂ ਨਹੀਂ ਕਰ ਸਕਦੀ? ਤੇਰਾ ਕੰਮ ਸੌਖਾ ਹੋਣ ਲੱਗਾ ਵਾ ਤੇ ਤੂੰ ਕਿਉਂ ਨਹੀਂ ਕਰ ਸਕਦੀ?
ਸਾਰੇ ਕੰਮ ਚਾਹੀਏ ਤੇ ਕਰ ਸਕਦੇ। ਜਿਹੜਾ ਕੰਮ ਨਹੀਂ ਕਰਨਾ ਨਹੀਂ।
ਹੁਣ ਥੱਲੇ ਕੱਪੜੇ ਪਏ ਨੇ, ਅੱਗੋਂ ਸਰਦੀਆਂ ਆ ਜਾਣੀਆਂ, ਉੱਥੇ ਵੀ ਬਾਹਰ ਤਰੇਲ ਨਾਲ ਗਿੱਲੇ ਰਹਿਣੇ ਆ। ਥੱਲੇ ਇੱਥੇ ਫਿਰ ਵੀ ਥੋੜ੍ਹਾ ਫਰਕ ਪੈ ਜਾਂਦਾ ਪਾਉਣ ਨਾਲ।
ਦੋ ਦੋ ਤਿੰਨ ਤਿੰਨ ਦਿਨ ਸੁੱਕਦੇ ਨਹੀਂ।
ਔਰ 2-2 3 ਦਿਨ ਜ਼ਿਆਦਾ ਹੀ ਲੱਗ ਜਾਂਦੇ ਆ, ਸਮੈਲ ਵੀ ਨਹੀਂ ਜਾਂਦੀ ਫਿਰ, ਸਿੱਲ ਸਿੱਲ ਜਿਹੀ ਰਹਿੰਦੀ ਕੱਪੜਿਆਂ 'ਚ। ਆਹ ਵਧੀਆ ਚੀਜ਼ ਬਣਾਈ ਹੈ। ਉਹ ਪਹਿਲਾਂ ਸਾਡੇ ਕੋਲ ਜਗ੍ਹਾ ਘੱਟ ਸੀ ਅਤੇ ਹੁਣ ਜਗ੍ਹਾ ਹੈਗੀ ਤਾਂ ਲੈ ਲਿਆ। ਇਹ ਵੀ ਚੀਜ਼ਾਂ ਜਗ੍ਹਾ ਮੰਗਦੀਆਂ। ਇੱਥੇ ਸਾਈਡ ਤੇ ਲੱਗਾ ਰਹੂਗਾ।
ਲਓ ਜੀ, ਸਟੈਂਡ ਹੋ ਗਿਆ ਫਿੱਟ, ਸਾਰਾ ਹੀ ਰੋਡਾਂ ਲਗਾਤੀਆਂ। ਕੱਪੜੇ ਪਾਉਣ ਲੱਗੀ ਹੈ, ਮਹੂਰਤ ਨਿਕਲ ਗਿਆ। ਜਦੋਂ ਜਸ਼ ਆ ਕੇ ਵੇਖੇਗਾ ਤੇ ਉਹਨੇ ਕਹਿਣਾ, ਮੰਮਾ ਆਹ ਕੀ ਹੈ, ਇਹ ਕੀ ਹੈ ਮੰਮਾ, ਇਹ ਕਿਹਦਾ ਹੈ, ਆਹ ਕੌਣ ਲਾਇਆ, ਇਹ ਲਾਇਆ ਲਾਇਆ, ਇੱਦਾਂ ਬੋਲਦਾ ਯਸ਼। ਬਾਕੀ ਜਦੋਂ ਹੁਣ ਉਹ ਆਏਗਾ ਤੇ ਫਿਰ ਦੇਖਦੇ ਹਾਂ ਕੀ ਕਰਦਾ ਵਾ, ਉਹਦਾ ਰਿਐਕਟ ਵੇਖਦੇ ਹਾਂ। ਫੜ ਕੇ। ਓਏ ਮੈਂ ਕਿਹਾ ਸੀ ਨਾ ਇਹਨੇ ਵੇਖਣਾ ਕੀ ਹੈ ਇਹ ਸਟੈਂਡ।
ਘਰੋਂ ਲਿਆਂਦਾ।
ਨਵਾਂ ਲਾਂਦਾ ਤੇਰੇ ਵਾਸਤੇ। ਤੇਰੇ ਸੋਹਣਾ ਹੈ, ਸੋਹਣਾ ਹੈ, ਇਹ ਸੋਹਣਾ ਵਾ, ਠੀਕ ਹੈ ਕਾਕੇ, ਠੀਕ ਹੈ।
ਕਹਿੰਦਾ ਹਾਂ ਸੋਹਣਾ।
ਕੀ ਪੜ੍ਹ ਕੇ ਆਇਆ ਜੇ?
ABC।
Stand
ਇਹ ਐਪਲ।
ਸ਼ੀਸ਼ੇ ਚੋਂ ਮੈਂ ਆ ਗਿਆ।
ਫਿਰ ਕੀ ਹੋ ਗਿਆ?
ਸਟੈਂਡ ਹੈ, ਸਟੈਂਡ ਠੀਕ ਹੈ, ਵੱਡਾ ਹੈ ਸਟੈਂਡ, ਠੀਕ ਹੈ, ਠੀਕ ਹੈ, ਜ਼ਿਆਦਾ ਵੱਡਾ ਤਾਂ ਨਹੀਂ ਗਿਆ? ਨਹੀਂ ਠੀਕ ਹੈ। ਕੀ ਹੈ? ਪੁੱਠਾ ਹੈ? ਪੁੱਠਾ ਥੋੜ੍ਹੀ, ਸਿੱਧਾ ਹੀ ਹੈ। ਇੱਦਾਂ ਕੱਪੜੇ ਪਾ ਕੇ ਨਾ ਇਹ ਆਪੇ ਸੁੱਕਦੇ ਰਹਿਣਗੇ ਹੁਣ।
ਨਹੀਂ, ਮੈਨੂੰ ਟੇਸਟੀ ਨਹੀਂ ਲੱਗਦਾ। ਮੈਨੂੰ ਜੰਮੀ ਨਹੀਂ ਲੱਗਦਾ।
ਕੀ ਲਿਆਇਆ? ਚੀਜ਼ੀ ਦਿਖਾ, ਚੀਜ਼ੀ ਦਿਖਾ, ਕੀ ਲਿਆਇਆ? ਪੈਕਟ ਦਿਖਾਈ, ਸਿੱਧਾ ਕਰੀ। ਪੈਕਟ ਦਾ ਨਾਂ ਦੱਸ ਕੀ ਹੈ?
ਮੈਕਜ਼ੀਲਾ। ਮੈਕਜ਼ੀਲਾ।
ਹਾਏ ਹਾਏ, ਇਹ ਤੇ ਮਿਰਚਾਂ ਬਣਾਉਣਾ ਵਾ।
ਨਹੀਂ, ਆਟੇ ਦੇ, ਚੌਲਾਂ ਦੇ ਆਟੇ ਦਾ।
ਚੌਲਾਂ ਦੇ ਆਟੇ ਦਾ। ਤੈਨੂੰ ਮਿਰਚ ਤਾਂ ਨਹੀਂ ਲੱਗੂਗੀ? ਲੱਗਦੀ ਮਿਰਚ? ਫਿਰ ਇਹ ਕਿਉਂ ਲਿਆ?
ਕਿ ਮੈਨੂੰ ਯੰਮੀ ਲੱਗਦਾ ਜਦੋਂ ਅੱਗੇ ਆਈ।
ਸਵਾਦ ਲੱਗਦਾ? ਸਵਾਦ ਲੱਗਦਾ?
ਇਹ ਟੇਸਟੀ। ਮੈਂ ਨਹੀਂ ਖਾਣਾ।
ਮੈਨੂੰ ਦੇ ਦਿਓ, ਮੈਨੂੰ ਦੇ ਦਿਓ ਇੱਕ। ਕਿਉਂ? ਯਮੀ ਹੈ, ਸਵਾਦ ਹੈ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ। ਇਸੇ ਦੇ ਨਾਲ ਐਂਡ ਕਰਦੇ ਹਾਂ ਵਲੋਗ ਨੂੰ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਇਸੇ ਦੇ ਨਾਲ ਅਗਲੇ ਵਲੋਗ 'ਚ। Okay, bye.
ਦੇ ਲਈ ਸਤਿ ਸ਼੍ਰੀ ਅਕਾਲ।